ਮਿੱਤਰੋ, ਤੁਹਾਡੇ ਵਾਸਤੇ ਅੱਜ ਮੈਂ ਜਾਇਜ਼ ਰੇਟ 'ਚ ਗੱਭਣ ਘੋੜੀ ਲੈ ਕੇ ਆਇਆ ਤੇ ਘੋੜੀ ਮੇਰੇ ਵੀਰ ਭਰਾਵੋ ਬਿਲਕੁਲ ਓਕੇ ਹੈ, ਸਵਾਰੀ ਦੀ ਵੀ ਘੋੜੀ ਪਾਸ ਹੈ, ਵਾਲ ਭੋਰੀਆਂ ਦੀ ਵੀ ਸਾਫ਼ ਹੈ ਤੇ ਬਾਕੀ ਆਪਾਂ ਰੇਟ ਦੇ ਸਮੇਤ ਸਾਰੀ ਡਿਟੇਲ ਦੇਵਾਂਗੇ। ਸਾਰੀ ਵੀਡੀਓ ਨੂੰ ਐਂਡ ਤੱਕ ਵੇਖਿਓ। ਬੇਨਤੀ ਹੈ, ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀ ਆ। ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ। ਤੇ ਮੇਰੇ ਵੀਰ ਭਰਾਵੋ, ਕਰਦੇ ਹਾਂ ਆਪਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਘੋੜੀ ਦੀ ਹਾਈਟ ਹੈਗੀ ਹੈ ਜੀ ਉਨਾਹਠ ਇੰਚ ਤੇ ਬਾਲ ਭੋਰੀਆਂ ਦੀ ਘੋੜੀ ਸਾਫ਼ ਦੱਸੀ ਹੈ ਮਾਲਕ ਵੀਰਾਂ ਨੇ, ਸਵਾਰੀ ਦੀ ਵੀ ਪਾਸ ਹੈ ਜੀ ਤੇ ਛੇ ਸਾਲ ਉਮਰ ਹੈ ਘੋੜੀ ਦੀ, ਅਨਨੋਨ ਬਲੱਡ ਲਾਈਨ ਦੀ ਹੈ ਮੇਰੇ ਵੀਰ ਭਰਾਵੋ ਘੋੜੀ ਤੇ ਛੇ ਮਹੀਨਿਆਂ ਦੀ ਗੱਭਣ ਹੈ ਤੇ ਉਮਰ ਛੇ ਸਾਲ ਹੈ ਤੇ ਰੇਟ ਬਾਈ ਹੋਰੇ ਕਰਦੇ ਆ ਜੀ ਅੱਸੀ ਹਜ਼ਾਰ ਰੁਪਈਆ। ਦੁਬਾਰਾ ਦੱਸ ਦਿੰਨਾ, ਰੇਟ ਬਾਈ ਹੋਰੇ ਕਰਦੇ ਆ ਜੀ ਅੱਸੀ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਕਰ ਦੇਣਗੇ ਜਿੰਨਾ ਵੀ ਹੋ ਸਕਿਆ। ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕੀਤਾ ਹੋਇਆ ਜੀ, ਨੱਬੇ ਚਾਰ ਸੌ ਦਸ ਚੌਂਤੀ ਜ਼ੀਰੋ ਚੁਰਾਸੀ। ਤੇ ਬਾਈ ਹੋਰਿਆਂ ਦਾ ਏਰੀਆ ਹੈਗਾ ਜੀ ਅੰਮ੍ਰਿਤਸਰ। ਤੇ ਜੇ ਕੋਈ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਬਾਈ ਹੋਰਿਆਂ ਨਾਲ ਗੱਲਬਾਤ ਕਰ ਲਿਓ। ਤੇ ਬਾਕੀ ਜੇ ਕੋਈ ਥੋੜ੍ਹੀ ਬਹੁਤੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਤੋਂ ਲੈ ਲਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਜੇ ਤੁਸੀਂ ਵੀ ਆਪਣੇ ਚੈਨਲ ਤੇ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ ਅੱਸੀ ਪੰਜ ਸੌ ਅੜਤਾਲੀ ਵੀਹ ਤਿੰਨ ਸੌ ਚਾਲੀ ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਵੀਡੀਓ ਕਰਵਾ ਸਕਦੇ ਹੋ ਜੀ। ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।